ਲੈਟਰ ਤੁਸੀਂ ਲਿਖਿਆ ਸੀ ਮੈਂ?
ਹਾਂਜੀ ਸਰ।
ਰੋਲ ਕਰ, ਰੋਲ ਕਰ।
ਸਰ, ਇੱਕ ਹਾਂਜੀ ਸਰ, ਮੇਰੇ ਹਾਂਜੀ ਸਰ, ਮੇਰੇ ਵੱਲੋਂ ਹੀ ਜਾਰੀ ਕੀਤਾ ਗਿਆ।
ਮੈਡਮ, ਗਗਨਦੀਪ ਤੁਹਾਡਾ ਨਾਮ ਹੈ? ਤੇ ਮੈਡਮ, ਇੱਕ ਲੈਟਰ ਤੁਹਾਡੇ ਵੱਲੋਂ ਜਾਰੀ ਕੀਤਾ ਗਿਆ ਸੀਗਾ, ਕੀ ਮਾਮਲਾ ਕੀ ਹੈ ਮੈਡਮ?
ਸਰ, ਮੈਂ ਇੱਕ ਵਾਰੀ ਆਪਣੇ ਨਾਲ ਦੇ ਸਾਥੀ ਨਾਲ ਗੱਲ ਕਰ ਲਾਂ।
ਨਹੀਂ, ਲੈਟਰ ਤਾਂ ਤੁਸੀਂ ਲਿਖਿਆ ਸੀ ਨਾ, ਪਰ ਉਹ ਕਾਰਨ ਕੀ ਸੀਗਾ ਲਿਖਣ ਦਾ?
ਸਰ, ਮੈਂ ਲਿਖਿਆ ਹੋਇਆ ਸਰ, ਪਰ ਅਸੀਂ ਆਪਣੀ ਕੋਆਪਰੇਸ਼ਨ ਨਾਲ ਹੀ ਕਰਾਂਗੇ। ਸਰ, ਮੈਂ ਸਟਰੈਸ ਦੇ ਵਿੱਚ ਹਾਂ ਸਰ।
ਕਾਰਨ
ਸਰ, ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਕਾਰਨ।
ਕਿੰਨਾ ਪੱਖੋਂ?
ਸਰ, ਮੈਨੂੰ HT ਮੇਰੇ ਵੱਲੋਂ ਇੱਕ ਉੱਥੇ ਰਾਜਕੁਮਾਰੀ ਮੈਡਮ ਹੈਗੇ ਆ, ਰੈਗੂਲਰ ਟੀਚਰ ਹੈਗੇ ਆ ਸਰ। ਅਤੇ ਸਰ ਹਾਂਜੀ ਸਰ, ਰਾਜਕੁਮਾਰੀ ਮੈਡਮ ਟੀਚਿੰਗ ਫੈਲੋ ਨੇ, ਇੱਕ ਮੇਰੇ HT ਨੇ ਸਰ, ਅਤੇ ਸਰ ਇੱਕ ਸਾਡੇ ਆ BPO madam.
ਕਿਹਦਾ ਨਾਮ? ਜਿਹਨਾਂ ਤਿੰਨ ਨਾਮ ਤੁਸੀਂ ਲਿੱਤੇ ਸੀ, ਕੀ ਕੀ ਨਾਮ ਸੀ ਜੀ? ਅੱਛਾ ਜੀ। ਜੀ, ਕਿਸ ਤਰੀਕੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੁਹਾਨੂੰ?
ਹਾਂਜੀ ਸਰ। ਸਰ, ਉਹ ਮੈਨੂੰ ਕਹਿ ਰਹੇ ਆ ਕਿ ਪ੍ਰੀ ਪ੍ਰਾਇਮਰੀ ਤੋਂ ਇਲਾਵਾ ਤੁਸੀਂ ਕਲਾਸ ਲਵੋ ਹੋਰ।
ਹਾਂਜੀ।
ਪ੍ਰੀ ਪ੍ਰਾਇਮਰੀ ਤੋਂ ਇਲਾਵਾ ਤੁਸੀਂ ਸਾਡੀਆਂ ਰੈਗੂਲਰ ਟੀਚਰਾਂ ਦੀਆਂ ਕਲਾਸਾਂ ਲਵੋ ਆ ਕੇ।
ਜੀ।
ਹਾਂਜੀ ਸਰ।
ਤੇ ਮਤਲਬ ਇਸੇ ਤਰੀਕੇ ਨਾਲ ਮਾਨਸਿਕ ਪਰੇਸ਼ਾਨ ਕੀਤਾ ਜਾ ਰਿਹਾ ਤੁਹਾਨੂੰ?
ਹਾਂਜੀ ਸਰ, ਬਿਲਕੁਲ ਸਰ, ਮੈਂ ਫਿਜ਼ੀਕਲੀ ਤੌਰ 'ਤੇ ਨਹੀਂ ਠੀਕ ਹੈਗੀ। ਦੋ ਤਿੰਨ ਵਾਰੀ ਮੈਂ ਹੋਸਪਿਟਲ ਐਡਮਿਟ ਹੋ ਚੁੱਕੀ ਹਾਂ ਸਟਰੈਸ ਕਰਕੇ। ਮੈਂ ਜ਼ਿਆਦਾ ਓਵਰਲੋਡ ਵਰਕ ਨਹੀਂ ਕਰ ਸਕਦੀ। ਮੈਂ ਆਪਣੀ ਪ੍ਰੀ ਪ੍ਰਾਇਮਰੀ ਲੈ ਰਹੀ ਹਾਂ ਔਰ ਮੇਰੇ ਬੱਚੇ 12:30 ਤੱਕ ਜਾ ਰਹੇ ਸੀ ਸਰ।
ਕਿੰਨੇ ਟਾਈਮ ਤੋਂ ਤੁਹਾਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾ ਰਿਹਾ?
ਸਰ,
ਕਿੰਨੇ ਦਿਨ
ਸਰ, ਇੱਕ ਮਿੰਟ ਕਰ ਲਵਾਂ।
ਮੈਂ ਇਹਨਾਂ ਨੂੰ ਇਹੀ ਗੱਲ ਕੀਤੀ ਸੀ।
ਸਰ, ਕਿੰਨੇ ਟਾਈਮ ਤੋਂ ਮੈਡਮ ਪਰੇਸ਼ਾਨ? ਸਰ, ਇੱਕ ਮਿੰਟ, ਸਰ, ਇੱਕ ਮਿੰਟ ਕਰ ਲੈਂਦਾ ਤੁਹਾਨੂੰ। ਮੈਡਮ, ਕਿੰਨੇ ਟਾਈਮ ਤੋਂ ਪਰੇਸ਼ਾਨ? ਤੁਸੀਂ ਲੈਟਰ ਲਿਖਿਆ
ਸਰ? ਬਾਅਦ ਚੋਂ ਤੁਸੀਂ ਇੱਕ ਮਿੰਟ ਸਰ, ਹੈਲੋ ਹੈਲੋ ਸਰ, ਨਹੀਂ ਠੀਕ ਹੈ, ਨਹੀਂ
ਨਾ ਸਰ, ਨਾ ਕਰਨ ਦਿਓ, ਪਰ ਸਰ ਅਸੀਂ ਇੰਨੇ ਵੀ ਵਿਹਲੇ ਨਹੀਂ ਹੈਗੇ ਨਾ।
ਯਾਰ। ਸਰ, ਤੁਸੀਂ ਜਦੋਂ ਪ੍ਰੋਟੈਸਟ ਕਰਦੇ ਹੁੰਦੇ ਹੋ ਉਦੋਂ ਵੀ ਸਾਨੂੰ ਬੁਲਾਉਂਦੇ ਹੁੰਦੇ ਹੋ ਨਾ।
ਸਰ, ਜਦੋਂ ਤੁਸੀਂ ਪ੍ਰੋਟੈਸਟ ਕਰਦੇ ਹੋ ਉਦੋਂ ਸਾਨੂੰ ਕਿਉਂ ਬੁਲਾਉਂਦੇ ਹੋ ਫਿਰ? ਨਹੀਂ, ਜਦੋਂ ਤੁਸੀਂ ਪ੍ਰੋਟੈਸਟ ਕਰਦੇ ਹੋ ਸਰਕਾਰ ਦੇ ਖਿਲਾਫ, ਉਦੋਂ ਸਾਨੂੰ ਕਿਉਂ ਬੁਲਾਉਂਦੇ ਹੋ? ਅਸੀਂ ਇੰਨੇ ਵਿਹਲੇ ਥੋੜਾ ਹੁੰਦੇ ਸੀ ਜਿਹੜਾ ਤੁਹਾਡੇ ਮਗਰ ਮਗਰ ਘੁੰਮੀ ਜਾਈਏ।
ਚਲੋ ਯਾਰ ਛੱਡ। ਅਸੀਂ ਸਰ ਕਿਸ ਚੀਜ਼ ਨੂੰ ਲੈ ਕੇ ਇੱਥੇ ਆਏ ਸੀਗੇ ਔਰ ਕੀ ਇਹ ਸੀਗਾ
ਇੱਥੇ ਇੱਕ ਟੀਚਰ ਨੇ ਆਪਣੇ ਗਗਨਦੀਪ ਕੌਰ,
ਜੀ?
ਹਾਂਜੀ
ਉਹਦੇ ਬਾਰੇ ਪਤਾ ਲੱਗਿਆ ਵੀ ਜੋ ਜਿਹੜੇ ਸਰਕਾਰ ਵੱਲੋਂ ਪੱਕੇ ਕਰਨੇ ਸੀ ਪੱਕੇ ਨਹੀਂ ਕੀਤੇ ਗਏ, ਕੋਈ ਘਰੇਲੂ ਪ੍ਰੋਬਲਮਾਂ ਹੁੰਦੀਆਂ ਨੇ, ਘਰਾਂ ਦੇ ਬੱਚਿਆਂ ਦੇ ਖਰਚੇ ਕਾਫੀ ਨੇ, ਉਹਦੇ ਕਰਕੇ ਉਹ ਬਾਰ-ਬਾਰ ਇਹ ਕਹਿ ਰਹੇ ਵੀ ਸਾਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਹੁਣ ਵੇਖੋ, ਇਹਨਾਂ ਪ੍ਰਿੰਸੀਪਲ ਦਾ ਜਾਂ ਸਕੂਲ ਦਾ ਤਾਂ ਇਹਦੇ ਵਿੱਚ ਕੋਈ ਰੋਲ ਨਹੀਂਗਾ, ਤੇ ਉਹ ਫਿਰ ਕਿਤੇ ਅਚਨਚੇਤ ਹੀ ਉਹਨਾਂ ਨੇ ਇਹ ਕਿਤੇ ਗੱਲ ਕਰ ਦਿੱਤੀ ਵੀ ਮੈਂ ਇੰਨਾ ਦੁਖੀ ਹਾਂ ਵੀ ਮੈਂ ਸੁਸਾਈਡ ਕਰ ਲੈਣਾ, ਪਰ ਇਹੋ ਜਿਹੀ ਕੋਈ ਇੱਥੇ ਗੱਲ ਹੈ ਨਹੀਂ ਗੀ।
ਠੀਕ ਹੈ ਜੀ।
ਹੁਣ ਉਹ DO ਦਫ਼ਤਰ ਹੀ ਗਏ ਹੋਏ ਨੇ, ਇੱਥੇ ਹੈ ਨਹੀਂ ਗੇ ਉਹ।
ਜੀ, ਤੇ ਜਿਹੜਾ ਲੈਟਰ ਵਾਇਰਲ ਕੀਤਾ ਗਿਆ, ਉਹ ਵਾਇਰਲ ਲੈਟਰ ਉਹਨਾਂ ਪੱਖੋਂ ਹੀ ਆ, ਉਹਨਾਂ ਦਾ ਹੀ ਹੈ?
ਨਹੀਂ ਨਹੀਂ, ਲੈਟਰ ਗਗਨਦੀਪ ਵੱਲੋਂ ਨਹੀਂ ਗਾ, ਲੈਟਰ ਤਾਂ ਸਿਰਫ ਪ੍ਰਿੰਸੀਪਲ ਵੱਲੋਂ ਸਾਨੂੰ ਦਿੱਤਾ ਗਿਆ ਵੀ ਸਾਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਗਗਨਦੀਪ ਕੌਰ ਨੇ ਆਹ ਗੱਲ ਕਹੀ ਹੈ ਕਿ ਮੈਂ ਸੁਸਾਈਡ ਕਰ ਲੈਣਾ, ਇਹ ਕਰਕੇ ਉਹ ਸਾਡੇ ਧਿਆਨ 'ਚ ਲਿਆਂਦਾ ਗਿਆ। ਕੋਈ ਉਹ ਕਿਤੇ ਉਹ ਨਹੀਂ ਗਾ ਨਾ ਗਗਨਦੀਪ ਕੌਰ ਵੱਲੋਂ ਆ।
ਉਹ ਕਹਿੰਦੇ ਮੇਰੇ ਨਾਲ ਸਰੀਰਕ ਤੇ ਮਾਨਸਿਕ ਤੌਰ ਤੇ ਸਾਨੂੰ
ਮਾਨਸਿਕ ਸ਼ੋਸ਼ਣ ਕੀਤਾ ਜਾਂਦਾ।
ਨਹੀਂ ਨਹੀਂ ਨਹੀਂ, ਅਜੇ ਤੱਕ ਇੱਥੇ ਕੋਈ ਗੱਲਬਾਤ ਨਹੀਂ ਆਈ।
ਸ਼ੋਸ਼ਣ ਕੀਤਾ ਜਾ ਰਿਹਾ।
ਅਜੇ ਗਗਨਦੀਪ ਵੀ ਉੱਧਰ ਗਏ ਨੇ, ਸਾਡੇ ਕੋਲ ਮੱਥੇ ਨਹੀਂ ਲੱਗੇ। ਜੇ ਉਹ ਆ ਜਾਂਦੇ ਆ ਤੇ ਉਹਨਾਂ ਨੂੰ ਬੁਲਾ ਕੇ ਜ਼ਰੂਰ ਵੇਖਾਂਗੇ ਕੀ ਮਾਮਲਾ ਕੀ ਆ।
ਸਰ, ਲੈਟਰ ਦੇ ਵਿੱਚ ਉਹਨਾਂ ਨੇ ਆਪਣੇ ਮੈਡਮਾਂ ਤੇ ਇਲਜ਼ਾਮ ਲਾਇਆ ਵੀ ਜੇ ਵੀ, ਵੀ ਮੌਤ ਦਾ ਜ਼ਿੰਮੇਵਾਰ ਇਹ ਤਿੰਨ ਜਣੇ ਹੋਣਗੇ।
ਅਜੇ ਤੱਕ ਜਿਹੜੀ ਐਪਲੀਕੇਸ਼ਨ ਸਾਡੇ ਕੋਲ ਆਈ ਆ, ਉਹ ਪ੍ਰਿੰਸੀਪਲ ਵੱਲੋਂ ਆਈ ਆ।
ਠੀਕ ਹੈ ਜੀ।
ਗਗਨਦੀਪ ਵੱਲੋਂ ਸਾਡੇ ਕੋਲ ਐਪਲੀਕੇਸ਼ਨ ਕੋਈ ਨਹੀਂ ਗਈ।
ਜਾਂਚ ਕੀਤੀ ਜਾ ਰਹੀ ਹੈ ਪੂਰੀ।
ਬਿਲਕੁਲ ਜਾਂਚ ਕੀਤੀ ਜਾ ਰਹੀ ਹੈ ਜੀ। ਬਾਕੀ ਗਗਨਦੀਪ ਕੌਰ ਜਿਹੜੇ, ਉਹ ਪਤਾ ਲੱਗਿਆ ਵੀ ਡੀਓ ਦਫ਼ਤਰ ਗਏ ਹੋਏ ਨੇ, ਉਹ ਆ ਜਾਂਦੇ ਆ, ਕਾਲ ਉਹਨਾਂ ਨੂੰ ਕੀਤੀ ਹੋਈ ਆ, ਆ ਜਾਂਦੇ ਆ, ਜੋ ਹੋਏਗਾ।
ਮੌਕੇ ਤੇ ਪ੍ਰਿੰਸੀਪਲ ਸਾਹਿਬ ਹੈਗੇ ਸੀਗੇ?
ਨਹੀਂ, ਹੈ ਨਹੀਂ ਹੁਣ, ਫਿਰ ਲੈ ਲੈਂਦੇ ਜੀ।
ਉਹ ਵੀ ਛੁੱਟੀ ਤੇ ਨੇ?
ਨਹੀਂ, ਛੁੱਟੀ ਤਾਂ ਨਹੀਂ ਗਏ, ਉਹ ਵੀ ਡੀਓ ਦਫ਼ਤਰ ਗਏ ਹੋਏ ਨੇ।
ਹਾਂਜੀ।
ਹਾਂਜੀ।
ਧੰਨਵਾਦ।